ਮੁਹੰਮਦ ਸਦੀਕ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ?
ਮੁਹੰਮਦ ਸਦੀਕ ਸੁੱਤਾ ਰਹਿੰਦਾ ਸੀ ਜੀ, ਉੱਥੇ ਜਾ ਕੇ ਉਹ ਵੇਖਦੇ ਸੀ ਤਸਵੀਰਾਂ, ਪਾਰਲੀਮੈਂਟ ਦੀ ਕਾਰਵਾਈ ਚੱਲਦੇ ਵੇਖਿਆ ਸੀ, ਸੁੱਤਾ ਹੀ ਪਿਆ ਹੁੰਦਾ ਸੀ। ਬੰਦਾ ਯਾਰ ਠੀਕ ਹੈ, ਸਾਊ ਹੈ, ਸ਼ਰੀਫ ਬੰਦਾ ਹੈ, ਪਰ ਉਹ ਕਦੇ ਬੋਲਿਆ ਪਾਰਲੀਮੈਂਟ ਦੇ ਵਿੱਚ?
ਇੱਥੇ ਉਹ ਐਮਪੀ ਉਤਾਰੇ ਜਾਣ ਜਿਹੜੇ ਪੜ੍ਹੇ ਲਿਖੇ ਹੋਣ। ਕਲਾਕਾਰਾਂ ਦੀ ਫਰੀਦਕੋਟ ਦੇ ਵਿੱਚ ਲੋੜ ਨਹੀਂ ਹੈਗੀ। ਅੱਗੇ ਵੀ ਬੜੇ ਕਲਾਕਾਰ ਇੱਥੇ ਆਏ ਤੇ ਆਪਣੀ ਕਲਾਕਾਰੀ ਕਰਕੇ ਚਲੇ ਗਏ, ਪਰ ਫਰੀਦਕੋਟ ਵਾਲਿਆਂ ਦਾ ਕੁਝ ਵੀ ਨਹੀਂ ਸਵਾਰਿਆ।
ਹੰਸਰਾਜ ਹੰਸ ਦੇ ਮੈਂ ਇੱਕ ਵਾਰੀ ਅਹ, ਉਹਦੀ ਅਹ, ਵੇਖਿਆ ਸੀਗਾ, ਅਹ, ਉਹਨੇ ਉੱਨੀ ਸੌ ਇਕਹੱਤਰ ਦੇ ਜੰਗ ਬਾਰੇ ਨਹੀਂ ਪਤਾ ਕੋਈ। ਸਾਡੇ ਇੱਥੇ ਇਲਾਕੇ ਦਾ ਉਹ ਜਿਹੜਾ ਇੱਥੋਂ ਉਤਾਰਿਆ ਗਿਆ ਫਰੀਦਕੋਟ ਇਲਾਕੇ ਉਹ ਕੀ ਗੱਲ ਕਰੇਗਾ?
ਹੰਸਰਾਜ ਹੰਸ ਦੇ ਗੀਤ ਵਧੀਆ ਹੋ ਸਕਦੇ ਹੈ, ਪਰੰਤੂ ਗੀਤਾਂ ਵਿੱਚ ਵੀ ਕਈ ਇੱਦਾਂ ਦੇ ਗੀਤ ਹੈ ਜਿਹੜੇ ਪਰਿਵਾਰ 'ਚ ਬਹਿ ਕੇ ਸੁਣੇ ਨਹੀਂ ਜਾ ਸਕਦੇ। ਵੀ ਸੜਕਾਂ 'ਤੇ ਅੱਗ ਤੁਰੀ ਜਾਂਦੀ ਹੈ, ਮਤਲਬ ਇੱਦਾਂ ਮੈਂ ਇਸ ਗੱਲ ਵਿੱਚ ਵੀ ਜੇ ਨਾ ਪਵਾਂ ਤਾਂ ਹੰਸਰਾਜ ਹੰਸ ਨੇ ਰਸਤਾ ਉਹ ਚੁਣਿਆ ਹੈ ਜਿਹੜਾ ਦੇਸ਼ ਦੇ ਲੋਕਤੰਤਰ ਨੂੰ ਸਮਾਪਤ ਕਰਦਾ ਹੈ, ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਸਮਾਪਤ ਕਰਦਾ ਹੈ।
ਫਰੀਦਕੋਟ ਸੀਟ ਇੱਕ ਦਿਲਚਸਪ ਸੀਟ ਬਣਨ ਜਾ ਰਹੀ ਹੈ, ਕਿਉਂਕਿ ਅਗਰ ਪਿਛਲੇ ਪੰਜ ਸਾਲ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਪੰਜ ਸਾਲ ਦੇ ਵਿੱਚ ਫਰੀਦਕੋਟ ਦੇ ਵਿੱਚ ਜਿਹੜੇ ਐਮਪੀ ਸੀਗੇ ਉਹ ਮੁਹੰਮਦ ਸਦੀਕ ਸੀਗੇ, ਉਹ ਵੀ ਇੱਕ ਕਲਾਕਾਰ ਸੀ। ਹੁਣ ਇਸ ਵਾਰ ਕੀ ਹੈ ਕਿ ਆਮ ਆਦਮੀ ਪਾਰਟੀ ਨੇ ਵੀ ਕਰਮਜੀਤ ਅਨਮੋਲ ਜੀ ਨੂੰ ਟਿਕਟ ਦੇ ਦਿੱਤਾ, ਉਹ ਵੀ ਕਲਾਕਾਰ ਨੇ। ਤੇ ਇਸ ਤੋਂ ਬਾਅਦ ਬੀਜੇਪੀ ਨੇ ਵੀ ਆਪਣਾ ਇੱਕ ਕੈਂਡੀਡੇਟ ਉਤਾਰਤਾ ਹੰਸਰਾਜ ਹੰਸ ਜੀ, ਜੋ ਇੱਕ ਕਲਾਕਾਰ ਨੇ। ਤੇ ਕਲਾਕਾਰ ਨੂੰ ਦੇਖ ਕੇ ਕੀ ਪੰਜਾਬ ਦੇ ਫਰੀਦਕੋਟ ਦੇ ਲੋਕ ਕੀ ਸੋਚਦੇ ਆ, ਕੀ ਔਰ ਕਿਹੋ ਜਿਹਾ ਐਮਪੀ ਉਹ ਚਾਹੁੰਦੇ ਆ? ਸਾਡੇ ਨਾਲ ਕੁਝ ਲੋਕ ਇੱਥੇ ਬੈਠੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇ ਐਮਪੀ ਉਹ ਚਾਹੁੰਦੇ ਆ ਤੇ ਜਿਹੜੇ ਹੋਰ ਮੁੱਦੇ ਸੀ ਉਹਨਾਂ ਦੇ ਕੀ ਹੱਲ ਹੋਏ ਹੁਣ ਤੱਕ ਤੇ ਕਿਸ ਤਰ੍ਹਾਂ ਦਾ ਵਿਕਾਸ ਹੋਇਆ ਅਗਰ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ। ਸਰ, ਕੀ ਨਾਂ ਤੁਹਾਡਾ ਜੀ?
ਸਰ, ਮੇਰਾ ਨਾਮ ਰਾਜਕੁਮਾਰ ਛਾਬੜਾ, ਫਰੀਦਕੋਟ ਦਾ ਰਹਿਣ ਵਾਲਾ। ਮੇਰਾ ਇੱਕ ਛੋਟਾ ਜਿਹਾ ਬਿਜ਼ਨਸ ਹੈ, ਆਈਸਕ੍ਰੀਮ ਦਾ ਕੰਮ ਹੈ ਫਰੀਦਕੋਟ ਦੇ ਵਿੱਚ, ਕਾਰੋਬਾਰੀ ਹਾਂ ਮੈਂ। ਐਮਪੀ ਸਾਨੂੰ ਐਮਪੀ ਕੋਈ ਇਮਾਨਦਾਰ ਆਦਮੀ ਹੋਣਾ ਚਾਹੀਦਾ, ਕਿਸੇ ਪਾਰਟੀ ਨਾਲ ਕੋਈ ਤਲਕ ਨਹੀਂ। ਮੋਦੀ ਸਾਹਿਬ ਨੇ ਜੋ ਕੰਮ ਕੀਤਾ ਹੈਗਾ ਉਹਦਾ ਇੰਡਸਟਰੀ ਫੇਲ ਕਰਤੀ ਸਮ ਜਮਾਂ ਉਹਨਾਂ ਨੇ। ਅੰਬਾਨੀ ਤੇ ਅਡਾਨੀ ਨੂੰ, ਦੋ ਬੰਦਿਆਂ ਨੂੰ ਇਹਨਾਂ ਨੇ ਸਾਰਾ ਦੇਸ਼ ਦੇ ਮੁਲਕ ਸੰਭਾਲਤਾ ਹੈਗਾ।
ਮੁਹੰਮਦ ਸਦੀਕ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ?
ਮੁਹੰਮਦ ਸਦੀਕ ਸੁੱਤਾ ਰਹਿੰਦਾ ਸੀ ਜੀ, ਉੱਥੇ ਜਾ ਕੇ ਉਹ ਵੇਖਦੇ ਸੀ ਤਸਵੀਰਾਂ, ਪਾਰਲੀਮੈਂਟ ਦੀ ਕਾਰਵਾਈ ਚੱਲਦੇ ਵੇਖਿਆ ਸੀ, ਸੁੱਤਾ ਹੀ ਪਿਆ ਹੁੰਦਾ ਸੀ। ਬੰਦਾ ਯਾਰ ਠੀਕ ਹੈ, ਸਾਊ ਹੈ, ਸ਼ਰੀਫ ਬੰਦਾ ਹੈ, ਪਰ ਉਹ ਕਦੇ ਬੋਲਿਆ ਪਾਰਲੀਮੈਂਟ ਦੇ ਵਿੱਚ? ਨਹੀਂ। ਉਹਦੇ ਉਹਦੇ ਪੱਲੇ ਕੁਛ ਨਹੀਂ ਇੱਥੇ ਦਿਮਾਗ 'ਚ ਕੁਛ ਵੀ। ਹੋਰ ਮੇਰਾ ਜਾਤੀ ਮੈਂ ਸਤਿਕਾਰ ਕਰਦਾ ਉਹਨਾਂ ਦਾ ਵੀ। ਅਨਮੋਲ ਹੈ। ਇਹ ਕਲਾਕਾਰ ਜਿਹੜੇ ਹਾਂ ਹੰਸਰਾਜ ਹੰਸ ਕੱਢ ਲਿਆਏ ਹੈ, ਇਹ ਪਹਿਲੇ ਕਲਾਕਾਰ ਬੀਜੇਪੀ ਦੇ। ਉਹਨੂੰ ਪੁੱਛੋ ਸਨੀ ਦਿਓਲ ਸੀ ਜਿਹੜਾ ਗੁਰਦਾਸਪੁਰ ਵਾਲਾ, ਕਦੇ ਆਪਦੇ ਹਲਕੇ 'ਚ ਵੜਿਆ ਸੀ? ਹਲਕੇ ਨੂੰ ਮਾਰੋ ਗੋਲੀ, ਕਿਤੇ ਪਾਰਲੀਮੈਂਟ ਜਿੱਥੋਂ ਉਹਨੇ ਸਾਰੇ ਭੱਤੇ ਲੈਣੇ, ਸਾਰਾ ਕੁਝ ਲੈਣਾ, ਉੱਥੇ ਕਿੰਨੀਆਂ ਕੁ ਹਾਜ਼ਰੀਆਂ ਉਹਦੀਆਂ। ਇਹ ਲੋਕਾਂ ਦੇ ਮਸਲੇ ਚੱਕਣ ਵਾਲੇ ਨਹੀਂ, ਇਹ ਜਿਹੜੇ ਕਲਾਕਾਰ ਲਿਆ ਕੇ ਫਿਲਮੀ ਕਲਾਕਾਰ ਜਾਂ ਐਕਟਰ ਜਾਂ ਕੋਈ ਭਾਵੇਂ ਉਹ ਸਮੇਂ-ਸਮੇਂ ਦੀ ਹੇਮਾ ਮਾਲਿਨੀ ਰਹੀ ਹੈ, ਭਾਵੇਂ ਉਹ ਸੰਨੀ ਦਿਓਲ ਰਿਹਾ, ਭਾਵੇਂ ਆਹ ਹੰਸਰਾਜ ਹੰਸ ਨੂੰ ਲੈ ਰਹੇ ਆ। ਇਹ ਪਹਿਲਾਂ ਦਿੱਲੀ ਦੀ ਸੀਟ ਤੋਂ ਸੀਗਾ ਹੰਸਰਾਜ ਹੰਸ, ਹੁਣ ਕੀ ਕਰੂਗਾ? ਪਹਿਲਾਂ ਕੀ ਕਰਤਾ ਜਦੋਂ ਦਿੱਲੀ ਵਾਲਿਆਂ ਨੇ ਚੁਣ ਕੇ ਭੇਜਿਆ ਹੰਸਰਾਜ ਨੂੰ? ਤੇ ਮੈਂ ਗੱਲ ਤਾਂ ਇਹ ਇਸ ਵੇਲੇ ਦੇਸ਼ ਨੂੰ ਬਚਾਉਣ ਦੀ ਹੈ। ਅਸੀਂ ਚਾਹੁੰਦੇ ਹਾਂ ਇੰਡੀਆ ਗੱਠਜੋੜ, ਜਿਹੜੇ ਇੱਥੇ ਪੰਜਾਬ 'ਚ ਹਾਲਾਤ ਹੈ, ਸਾਰੇ ਦੇਸ਼ ਦੇ ਲੋਕਾਂ ਨੂੰ ਉਮੀਦ ਜਾਗੀ ਹੈ ਇੰਡੀਆ ਗੱਠਜੋੜ ਤੋਂ, ਪਰ ਪੰਜਾਬ 'ਚ ਸਾਡੀ ਬਦਕਿਸਮਤੀ ਹੈ, ਉਹਦੀਆਂ ਦੋਨੇ ਵੱਡੀਆਂ ਪਾਰਟੀਆਂ, ਝਾੜੂ ਵਾਲਾ ਕੇ ਕੇਜਰੀਵਾਲ ਹੋਰੀ ਤੇ ਜਿਹੜੇ ਕਾਂਗਰਸ ਵਾਲੇ, ਦੋਨੇ ਆਹਮੋ ਸਾਹਮਣੇ ਹੋਏ ਆ। ਇਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਹੈ। ਪਰਸੋਂ ਦਿੱਲੀ ਭਗਵੰਤ ਮਾਨ ਕੀ ਕਹਿ ਕੇ ਆਇਆ? ਦਿੱਲੀ ਜਿਹੜੀ ਰੈਲੀ ਹੋਈ ਹੈ, ਬਹੁਤ ਵੱਡੀ ਲਾਮਸਾਲ ਰੈਲੀ ਇੰਡੀਆ ਗੱਠਜੋੜ ਦੀ, ਉੱਥੇ ਭਗਵੰਤ ਮਾਨ ਇਹ ਕਹਿ ਕੇ ਆਇਆ ਵੀ ਭਾਜਪਾ ਸਾਨੂੰ ਇਕੱਠੇ ਨਹੀਂ ਬਹਿਣ ਦਿੰਦੀ, ਭਾਜਪਾ ਦੇਸ਼ ਨੂੰ ਤੋੜਨ ਤੇ ਲੱਗੀ ਵੀ ਹੈ। ਭਾਈ ਤੂੰ ਇੱਥੇ ਕੀ ਕਰੀ ਜਾਂਦਾ? ਇੰਡੀਆ ਗੱਠਜੋੜ ਬਣੇ ਨੂੰ ਕਿੰਨਾ ਚਿਰ ਹੋ ਗਿਆ? ਜੇ ਤੂੰ ਕਾਂਗਰਸ ਦੇ ਜਿਹੜੇ ਆਗੂ ਹੈ ਸਤਿਕਾਰ ਵਾਲੇ ਫੜ ਫੜ ਕੇ ਜੇਲ੍ਹਾਂ 'ਚ ਪਾਵੇਂਗਾ, ਆ ਖਹਿਰੇ ਵਾਲੀ ਗੱਲ ਤਾਂ ਕੋਈ ਪੁਰਾਣੀ ਨਹੀਂ। ਵਿਧਾਨ ਸਭਾ ਦੀ ਕਾਰਵਾਈ 'ਚ ਝਈਆਂ ਲੈ ਲੈ ਕੇ ਇੱਕ ਦੂਜੇ ਨੂੰ ਪਏ ਆ ਬੁਰੀ ਤਰ੍ਹਾਂ, ਜਿਵੇਂ ਸੌਂਕਣਾ ਮਿਹਣੋ ਮਿਹਣੀ ਹੁੰਦੀਆਂ। ਇਹ ਤਰੀਕਾ ਠੀਕ ਨਹੀਂ ਮਾਨ ਸਾਹਿਬ। ਬਾਕੀ ਕਹੇ ਕਿ ਗੱਲ ਮੈਂ ਮੁਲਾਜ਼ਮਾਂ ਤੇ ਪੈਨਸ਼ਨਾਂ ਦੀ ਕਰਾਂ। ਪਿੱਛੇ ਅਸੀਂ ਮੁਲਾਜ਼ਮ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਫਰੰਟ ਵੱਲੋਂ ਸਾਡੇ ਇਲਾਕੇ ਦੇ ਤਿੰਨੇ ਐਮਐਲਏ ਗੁਰਦਿੱਤ ਸੇਖੋਂ, ਕੁਲਤਾਰ ਸੰਧਵਾਂ ਸਪੀਕਰ ਸਾਹਿਬ ਤੇ ਜਿਹੜੇ ਜੈਤੋ ਵਾਲੇ ਆ ਅਮੋਲਕ ਸਿੰਘ ਜੀ, ਉਹਨਾਂ ਨੂੰ ਮੰਗ ਪੱਤਰ ਦੇ ਕੇ ਇਹ ਗੱਲ ਕਹੀ ਸੀ ਵੀ ਹਾਲਾਤ ਵੇਖੋ ਦੇਸ਼ ਦੇ ਕੀ ਬਣਦੇ ਪਏ ਆ, ਤੁਸੀਂ ਮੁਲਾਜ਼ਮ ਤੇ ਪੈਨਸ਼ਨਰ ਆ ਨਾ, ਮਹਿੰਗਾਈ ਭੱਤਾ, ਕੱਚੇ ਮੁਲਾਜ਼ਮ ਪੱਕੇ ਕਰਨੇ, ਪੁਰਾਣੀ ਪੈਨਸ਼ਨ ਬਹਾਲ ਕਰਨੀ, ਇਹ ਮੰਗਾਂ ਮੰਨੋਗੇ ਤਾਂ ਜਿਹੜਾ ਉਹ ਵੱਡੀ ਹਨੇਰੀ ਚੜ੍ਹੀ ਆਉਂਦੀ ਹੈ ਫਾਸ਼ੀਵਾਦ ਦੀ, ਤਾਨਾਸ਼ਾਹੀ ਦੀ। ਮੋਦੀ ਕੋਈ ਕਿਸੇ ਦੀ ਨਹੀਂ ਸੁਣ ਰਿਹਾ। ਅਸੀਂ ਕਿਹਦਾ ਕਿੱਡਾ ਮਰਜ਼ੀ ਵਧੀਆ ਬੰਦਾ ਚੁਣ ਕੇ ਭੇਜ ਦਈਏ। ਬਹੁਤ ਬਹੁਤ ਧੰਨਵਾਦ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਘਨਸ਼ਾਮ ਪਾਲ, ਫਰੀਦਕੋਟ ਡਿਸਟ੍ਰਿਕਟ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪਿਛਲੇ ਪੰਜ ਸਾਲ ਦੇ ਕਾਰਜਕਾਲ ਨੂੰ ਤੇ ਹੁਣ ਜਿਹੜੇ ਐਮਪੀ ਆ ਰਹੇ ਆ ਜਾਂ ਤੁਹਾਡੇ ਆਪਣੇ ਇਲਾਕੇ ਦੇ ਵਿੱਚ ਅ, ਉਮੀਦਵਾਰ ਆ ਰਹੇ ਆ, ਕਿ ਕਿਸ ਤਰ੍ਹਾਂ ਦੀ ਚੋਣ ਕਰੋਗੇ ਇਹਨਾਂ?
ਫਰੀਦਕੋਟ ਵਿੱਚ ਪੰਜ ਸਾਲ ਦੇ ਦਰਮਿਆਨ 'ਚ ਕੋਈ ਨਾ ਤਾਂ ਵਿਕਾਸ ਦਾ ਕੰਮ ਹੋਇਆ, ਨਾ ਕੋਈ ਬੱਚਿਆਂ ਨੂੰ ਰੁਜ਼ਗਾਰ ਦਾ ਕੰਮ ਹੋਇਆ, ਨਾ ਕੋਈ ਇੱਥੇ ਇੰਡਸਟਰੀ ਆਈ ਹੈਗੀ ਹੈ। ਸਾਰੇ ਬੇਰੁਜ਼ਗਾਰ ਬੱਚੇ ਫਿਰ ਰਹੇ ਹੈਗੇ, ਨਸ਼ੇ ਨਸ਼ੇ ਕਰ ਰਹੇ ਹੈ, ਘਰਾਂ ਦੇ ਘਰ ਬਰਬਾਦ ਹੋ ਰਹੇ ਹੈ, ਪਰ ਇਸ ਵੱਲ ਕਿਸੇ ਦਾ ਅੱਜ ਤੱਕ ਧਿਆਨ ਨਹੀਂ ਆਇਆ। ਇੱਥੋਂ ਤੱਕ ਕਿ ਸਾਰਿਆਂ ਦੇ ਬੱਚੇ ਤਕਰੀਬਨ ਬੇਰੁਜ਼ਗਾਰ ਹੈਗੇ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ ਹੈਗਾ। ਇਸ ਕਰਕੇ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਇੱਥੇ ਉਹ ਐਮਪੀ ਉਤਾਰੇ ਜਾਣ ਜਿਹੜੇ ਪੜ੍ਹੇ ਲਿਖੇ ਹੋਣ। ਕਲਾਕਾਰਾਂ ਦੀ ਫਰੀਦਕੋਟ ਦੇ ਵਿੱਚ ਲੋੜ ਨਹੀਂ ਹੈਗੀ। ਅੱਗੇ ਵੀ ਬੜੇ ਕਲਾਕਾਰ ਇੱਥੇ ਆਏ ਤੇ ਆਪਣੀ ਕਲਾਕਾਰੀ ਕਰਕੇ ਚਲੇ ਗਏ, ਪਰ ਫਰੀਦਕੋਟ ਵਾਲਿਆਂ ਦਾ ਕੁਝ ਵੀ ਨਹੀਂ ਸਵਾਰਿਆ। ਜੋ ਵੀ ਕੁਝ ਇੱਥੇ ਹੋਇਆ ਸੀਗਾ, ਉਹ ਪਹਿਲਾਂ ਗਿਆਨੀ ਜੈਲ ਸਿੰਘ ਨੇ ਸਨ ਸੱਤਰ ਇਕਹੱਤਰ ਦੇ ਵਿੱਚ ਕੀਤਾ। ਉਸ ਤੋਂ ਬਾਅਦ ਮੈਂ ਮੈਂ ਅੱਜ ਚੁਹੱਤਰ ਸਾਲ, ਤਿਹੱਤਰ ਸਾਲ ਦਾ ਹੋ ਗਿਆ ਹੈ, ਪਰ ਮੈਂ ਇੱਥੇ ਕੋਈ ਵਿਕਾਸ ਨਹੀਂ ਦੇਖਿਆ ਆਪਣੀ ਅੱਖਾਂ ਤੋਂ ਕਿ ਵੀ ਇੱਥੇ ਫਰੀਦਕੋਟ ਦਾ ਕੋਈ ਵਿਕਾਸ ਹੋਇਆ ਹੋਵੇ। ਸੋ ਸਰਕਾਰ ਤੋਂ ਮੈਂ ਇਹ ਮੰਗ ਕਰਦਾ ਕਿ ਇੱਥੇ ਕੋਈ ਉਹੋ ਜਿਹਾ ਐਮਪੀ ਮੈਦਾਨ ਵਿੱਚ ਆਵੇ ਜੋ ਫਰੀਦਕੋਟ ਦੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਸਕੇ। ਜਿਵੇਂ ਕਿ ਸਾਡੇ ਸੀਨੀਅਰ ਸਿਟੀਜ਼ਨ ਹੈ, ਉਹ ਰੇਲਵੇ ਵਿੱਚ ਪਹਿਲਾਂ ਸਰਕਾਰ ਸਰਕਾਰਾਂ ਨੇ ਉਹਨੂੰ ਲੇਡੀਜ਼ ਨੂੰ ਪੰਜਾਹ ਸਾਲ ਦੀ ਉਮਰ 'ਚ, ਬੰਦੇ ਨੂੰ ਸੱਠ ਸਾਲ ਦੀ ਉਮਰ 'ਚ ਕੰਸੈਸ਼ਨ ਦਿੱਤੀ ਹੋਈ ਸੀ, ਉਹ ਵੀ ਇਸ ਮੋਦੀ ਸਰਕਾਰ ਨੇ ਖਤਮ ਕਰ ਦਿੱਤੀ ਹੈ। ਤੋ ਸੋ ਇਸ ਕਰਕੇ ਸਾਨੂੰ ਉਹੋ ਜਿਹੇ ਐਮਪੀ ਦੀ ਲੋੜ ਹੈ ਜਿਹੜਾ ਆ ਕੇ ਸਾਡੇ ਨਾਗਰਿਕਾਂ ਦੀ ਆਵਾਜ਼ ਜਾ ਕੇ ਸੰਸਦ ਵੀ ਉਠਾਵੇ। ਹੋਰ ਇਹ ਵੀ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਇਸ ਇਲਾਕੇ ਦਾ ਕੰਮਕਾਰ ਕਰਾਉਣ ਵਾਲਾ ਕੋਈ ਇਹੋ ਜਿਹਾ ਐਮਪੀ ਜਿਹੜਾ ਪੜ੍ਹਿਆ ਲਿਖਿਆ ਹੋਵੇ ਬੰਦਾ, ਉਸ ਨੂੰ ਲਗਾਉਣਾ ਲਿਆਉਣਾ ਚਾਹੀਦਾ ਹੈ। ਅਸੀਂ ਉਸ ਸਾਰਿਆਂ ਨੂੰ ਮਿਲ ਕਰਕੇ ਉਸ ਨੂੰ ਜਿਤਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਕੀ ਨਾਂ ਤੁਹਾਡਾ ਜੀ?
ਅਮਰਜੀਤ ਸਿੰਘ ਧਨੌਲਾ।
ਅਮਰਜੀਤ ਸਿੰਘ ਜੀ, ਤੁਹਾਡੇ ਇਲਾਕੇ ਦੇ ਵਿੱਚ ਪਹਿਲਾਂ ਵੀ ਕਲਾਕਾਰ ਐਮਪੀ ਸੀ ਤੇ ਹੁਣ ਦੋ ਹੋਰ ਕ- ਪਾਰਟੀਆਂ ਨੇ ਕਲਾਕਾਰ ਉਤਾਰ ਦਿੱਤੇ। ਕਿਸ ਤਰ੍ਹਾਂ ਦੇਖਦੇ ਹੋ ਪਿਛਲਾ ਪੰਜ ਸਾਲ ਦੇ ਕਾਰਜਕਾਲ ਤੇ ਅੱਗੇ ਕਿਸ ਤਰ੍ਹਾਂ ਦਾ ਐਮਪੀ ਦੇ ਕਾਰਜਕਾਲ ਹੋਣੇ ਚਾਹੀਦੇ?
ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸਾਡੇ ਇੱਥੇ ਸਦੀਕ ਸਾਹਿਬ ਆਏ ਸੀਗੇ, ਉਹ ਵੀ ਇੱਥੇ ਉਤਾਰੇ ਗਏ ਸੀ ਪਹਿਲਾਂ, ਤੇ ਉਹਨਾਂ ਨੇ ਅਸੀਂ ਦੇਖ ਲਿਆ ਕਾਰਜਕਾਲ, ਉਹਦੇ ਵਿੱਚ ਕੁਛ ਨਹੀਂ ਕੀਤਾ ਉਹਨਾਂ ਨੇ। ਤੇ ਸਾਡੀ ਜਿਹੜੀ ਅ, ਲੋਕਾਂ ਦੀ ਆਵਾਜ਼ ਆ, ਫਰੀਦਕੋਟ ਦੇ ਲੋਕਾਂ ਦੀ ਆਵਾਜ਼ ਨਹੀਂ ਉਠਾਈ ਉਹਨਾਂ ਨੇ। ਉੱਥੇ ਡਿਵੈਲਪਮੈਂਟ ਦੇ ਕੰਮ ਕੋਈ ਨਹੀਂ ਕੀਤੇ ਗਏ। ਇਹਦੇ ਤਾਂ ਸਰੀ ਜੇ ਸਰਕਾਰ ਬੀਜੇਪੀ ਦੀ ਆਈ ਹੈਗੀ, ਇਹ ਤਾਂ ਲੋਕਤੰਤਰ ਨੂੰ ਖਤਮ ਕਰ ਰਹੀ ਹੈਗੀ, ਸੰਵਿਧਾਨ ਨੂੰ ਖਤਮ ਕਰ ਰਹੀ ਹੈਗੀ। ਡਾਕਟਰ ਅੰਬੇਦਕਰ ਜੀ ਨੇ ਇਹ ਸੰਵਿਧਾਨ ਜਿਹੜਾ ਰਚਿਆ ਸੀਗਾ, ਅੱਜ ਸਾਨੂੰ ਉਹਦੀ ਬਚਾਉਣ ਦੀ ਲੋੜ ਹੈਗੀ। ਤੇ ਇੱਥੇ ਵਿ- ਵਿਕਾਸ ਕਾਰਜ ਇੱਥੇ ਕੋਈ ਨਹੀਂ ਹੋਏ।
ਵਿਕਾਸ ਕਾਰਜਾਂ ਦੀ ਕਿੰਨਾ ਕੁ ਤੁਹਾਡੇ ਇਲਾਕੇ?
ਜਿੰਨੇ ਐਮਪੀ ਇੱਥੇ ਆਏ ਨੇਗੇ, ਕਿਸੇ ਨੇ ਵੀ ਵਿਕਾਸ ਦਾ ਫਰੀਦਕੋਟ ਦੀ ਆਵਾਜ਼ ਚੁੱਕੀ ਨਹੀਂ ਕਿਸੇ ਨੇ। ਅਸੀਂ ਤਾਂ ਇਹ ਕਹਿੰਦੇ ਵੀ ਕੋਈ ਐਸੇ ਐਮਪੀ ਇੱਥੇ ਆਵੇ ਅਹ ਵੀ ਇਹ ਸਾਡੀ ਅਹ ਫਰੀਦਕੋਟ ਦੇ ਲੋਕਾਂ ਦੀ ਆਵਾਜ਼ ਚੁੱਕੇ।
ਕਰਮਜੀਤ ਅਨਮੋਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹੰਸਰਾਜ ਹੰਸ ਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੰਸਰਾਜ ਹੰਸ ਦੇ ਮੈਂ ਇੱਕ ਵਾਰੀ ਅਹ, ਉਹਦੀ ਅਹ, ਵੇਖਿਆ ਸੀਗਾ, ਅਹ, ਉਹਨੂੰ ਉੱਨੀ ਸੌ ਇਕਹੱਤਰ ਦੇ ਜੰਗ ਬਾਰੇ ਨਹੀਂ ਪਤਾ ਕੋਈ। ਸਾਡੇ ਇੱਥੇ ਇਲਾਕੇ ਦਾ ਉਹ ਜਿਹੜਾ ਇੱਥੋਂ ਉਤਾਰਿਆ ਗਿਆ, ਫਰੀਦਕੋਟ ਦੇ ਇਲਾਕੇ ਉਹ ਕੀ ਗੱਲ ਕਰੇਗਾ? ਜਿਹਨੂੰ ਸਾਡੇ ਐਡੀ ਵੱਡੀ ਵਾਰ ਹੋਈ ਹੈਗੀ, ਉਹਦੇ ਬਾਰੇ ਨਹੀਂ ਪਤਾ ਸੀਗਾ। ਕਹਿੰਦਾ ਮੈਂ ਤਾਂ ਜੰਮੇ ਨਹੀਂ ਸੀ ਉਦੋਂ। ਉਹੀ ਗੱਲ ਕੀਤੀ ਉਹਨੇ।
ਠੀਕ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸ਼ਰਮਾ, ਮੈਂ ਨਗਰ ਕੌਂਸਲ ਅ, ਫਰੀਦਕੋਟ ਤੋਂ ਜੂਨੀਅਰ ਅਸਿਸਟੈਂਟ ਰਿਟਾਇਰ ਹੋਇਆ ਤੇ ਮੈਂ ਪੰਜਾਬ ਦਾ ਕਨਵੀਨਰ ਰਿਹਾ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਦਾ।
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਪੰਜ ਸਾਲ ਵੀ ਤੁਹਾਡੇ ਐਮਪੀ ਰਹੇ ਆ, ਕਲਾਕਾਰ ਰਹੇ ਆ ਤੇ ਦੋ ਹੋਰ ਕਲਾਕਾਰ ਆ ਗਏ ਆ, ਕਿਸ ਤਰ੍ਹਾਂ ਦੀ ਚੋਣ ਕਰੋਗੇ? ਕੀ ਤੁਹਾਡੇ ਮੁੱਦੇ ਰਹਿਣਗੇ ਔਰ ਕੀ ਤੁਹਾਡੇ ਇਲਾਕੇ 'ਚ ਵਿਕਾਸ ਹੋਇਆ, ਨਹੀਂ ਹੋਇਆ?
ਮੈਂ ਇੱਦਾਂ ਮਹਿਸੂਸ ਕਰਦਾ ਵੀ ਪਿਛਲੇ ਦਸ ਸਾਲ ਤੋਂ ਬੀਜੇਪੀ ਸਰਕਾਰ ਦੇ ਵਿੱਚ ਹੈ। ਉਹ ਜਿਹੜਾ ਸਾਡਾ ਐਮਪੀ ਸੀ, ਉਹ ਆਪੋਜੀਸ਼ਨ ਪਾਰਟੀ ਦੇ ਵੱਲੋਂ ਸੀਗਾ ਮੁਹੰਮਦ ਸਦੀਕ। ਮੁਹੰਮਦ ਸਦੀਕ ਬਤੌਰ ਆਪ ਇਨਸਾਨ ਵਧੀਆ ਹੈ, ਲੇਕਿਨ ਉਹਦੀ ਕਾਰਜਸ਼ੈਲੀ ਵੀ ਮਤਲਬ ਵਧੀਆ ਲੋਕਾਂ ਨੂੰ ਵਧੀਆ ਨਹੀਂ ਲੱਗੀ, ਲੋਕਾਂ ਦੇ ਮੁੱਦੇ ਨਹੀਂ ਉਠਾਏ। ਸਰਕਾਰ ਕੁਝ ਦਿੰਦੀ ਨਾ ਦਿੰਦੀ ਇਹ ਵੱਖਰੀ ਗੱਲ ਸੀ, ਲੇਕਿਨ ਉਹ ਮੁੱਦੇ ਉਠਾਏ ਨਹੀਂ ਗਏ। ਹੁਣ ਜਿਹੜੇ ਕਲਾਕਾਰ ਖੜੇ ਕੀਤੇ ਹੈ, ਉਹਨਾਂ ਦੇ ਵਿੱਚ ਕਰਮਜੀਤ ਅਨਮੋਲ, ਹੰਸਰਾਜ ਹੰਸਰਾਜ ਹੰਸ ਤੇ ਖੜਾ ਹੀ ਉਸ ਪਾਰਟੀ ਵੱਲੋਂ ਹੈ ਜਿਹੜੀ ਦੇਸ਼ ਦਾ ਸੰਵਿਧਾਨ।
ਦੇਸ਼ ਦਾ ਲੋਕਤੰਤਰ, ਉਹਨੂੰ ਸਮਾਪਤ ਕਰਨਾ ਚਾਹੁੰਦੀ ਹੈ। ਸਾਨੂੰ ਇਹ ਬੰਦਾ ਚੰਗਾ ਹੈ, ਮਾੜਾ ਹੈ, ਇਹਦੇ ਤਾਂ ਬਿਲਕੁਲ ਮੇਰੀ ਰਾਏ ਵੀ ਬੀਜੇਪੀ ਦਾ ਕੈਂਡੀਡੇਟ ਤਾਂ ਜਿੱਤਣਾ ਹੀ ਨਹੀਂ ਚਾਹੀਦਾ, ਜਿਤਾਇਆ ਹੀ ਨਹੀਂ ਜਾਣਾ ਚਾਹੀਦਾ। hans raj hans ਦੇ ਗੀਤ ਵਧੀਆ ਹੋ ਸਕਦੇ ਹੈ, ਪਰੰਤੂ ਗੀਤਾਂ ਵਿੱਚ ਵੀ ਕਈ ਇੱਦਾਂ ਦੇ ਗੀਤ ਹੈ ਜਿਹੜੇ ਪਰਿਵਾਰ 'ਚ ਬਹਿ ਕੇ ਸੁਣੇ ਨਹੀਂ ਜਾ ਸਕਦੇ, ਸੜਕਾਂ 'ਤੇ ਅੱਗ ਤੁਰੀ ਜਾਂਦੀ ਹੈ। ਮਤਲਬ ਇੱਦਾਂ ਮੈਂ ਇਸ ਗੱਲ ਵਿੱਚ ਵੀ ਜੇ ਨਾ ਪਵਾਂ ਤਾਂ hans raj hans ਨੇ ਰਸਤਾ ਉਹ ਚੁਣਿਆ ਹੈ ਜਿਹੜਾ ਦੇਸ਼ ਦੇ ਲੋਕਤੰਤਰ ਨੂੰ ਸਮਾਪਤ ਕਰਦਾ ਹੈ, ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਸਮਾਪਤ ਕਰਦਾ ਹੈ। ਸੋ ਸਭ ਤੋਂ ਮਾੜੀ ਗੱਲ ਹੈ ਦੇਸ਼ ਦੇ ਅੰਦਰ ਜਿਹੜੀ ਹੋ ਰਹੀ ਹੈ। ਇੱਥੇ ਸਾਨੂੰ ਸਾਡਾ ਪਹਿਲਾ ਪੁਆਇੰਟ ਇਹ ਹੈ ਵੀ ਜਿਹੜੀ ਬੀਜੇਪੀ ਹੈ ਇਸ ਨੂੰ ਇਸ ਦੇਸ਼ 'ਚੋਂ ਸਮਾਪਤ ਕੀਤਾ, ਇਹਨੂੰ ਇਹਨੂੰ ਖਤਮ ਕਰਨ ਲਈ ਸਾਨੂੰ ਕੰਮ ਕਰਨਾ ਚਾਹੀਦਾ। ਦੂਸਰੀ ਗੱਲ ਇਹ ਹੈ ਵੀ ਜਿਹੜਾ ਕੈਂਡੀਡੇਟ ਹੈ ਜਿਹੜਾ ਉਹ ਕੈਂਡੀਡੇਟ ਫਰੀਦਕੋਟ 'ਚ ਬਹੁਤ ਕਾਬਲ ਲੋਕ ਨੇ, ਬੜੇ ਪੜ੍ਹੇ ਲਿਖੇ ਬਹੁਤ ਸਿਆਣੇ ਲੋਕ ਨੇ, ਬੜੇ ਇਮਾਨਦਾਰ ਲੋਕ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਉਹ ਜਿੱਤਾ। ਪਰੰਤੂ ਫਿਰ ਵੀ ਜਿਹੜਾ ਇਮਾਨਦਾਰ ਜਿਹੜਾ ਇਮਾਨਦਾਰ ਉਸ ਪਾਰਟੀ ਵੱਲੋਂ ਖੜੂਗਾ ਜਿਹੜਾ ਇੰਡੀਆ ਗੱਠਜੋੜ ਵੱਲੋਂ ਖੜਨਾ ਚਾਹੀਦਾ। ਅਸੀਂ ਬੀਜੇਪੀ ਨੂੰ ਹਰਾਉਣਾ ਸਾਡਾ ਦਿਨ ਸਾਡਾ ਮਤਲਬ ਮੇਨ ਮਕਸਦ ਮੇਰਾ, ਮੈਂ ਤੇ ਆਪਣੇ ਤੌਰ ਤੇ ਸਮਝਦਾ ਵੀ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦਾ, ਜਿਹੜਾ ਦੇਸ਼ ਦੇ ਲੋਕਤੰਤਰ ਨੂੰ ਸਮਾਪਤ ਕਰਨਾ ਚਾਹੁੰਦਾ, ਉਹ ਜਿੱਤਣਾ ਨਹੀਂ ਚਾਹੀਦਾ। ਬਾਕੀ ਜਿਹੜੀਆਂ ਦੂਸਰੀਆਂ ਗੱਲਾਂ ਨੇ ਉਹ ਸੈਕੰਡਰੀ ਸਾਰੀਆਂ, ਪਹਿਲੇ ਨੰਬਰ ਤੇ ਇਹੀ ਹੈ ਵੀ ਇਹ ਪਾਰਟੀ ਹਾਰਨੀ ਚਾਹੀਦੀ ਹੈ।
ਸਰ, ਕੀ ਨਾਂ ਤੁਹਾਡਾ ਜੀ?
ਮੈਂ ਰਿਟਾਇਰ ਪ੍ਰਿੰਸੀਪਲ ਕ੍ਰਿਸ਼ਨ ਲਾਲ ਜੀ।
ਸਰ, ਅਹ ਕਿਸ ਤਰ੍ਹਾਂ ਦੇਖਦੇ ਹੋ ਪਿਛਲੇ ਐਮਪੀ ਦੇ ਕਾਰਜਕਾਲ ਨੂੰ ਤੇ ਜਿਹੜੇ ਹੁਣ ਦੋ ਪਾਰਟੀਆਂ ਨੇ ਕੈਂਡੀਡੇਟ ਉਤਾਰਤੇ ਪੈਰਾਸ਼ੂਟ ਰਾਹੀਂ, ਕਿਸ ਤਰ੍ਹਾਂ ਦੇਖਦੇ ਹੋ? ਅਹ ਪਹਿਲਾਂ ਕੀ ਵਿਕਾਸ ਹੋਏ, ਨਹੀਂ ਹੋਏ? ਅਗਰ ਇਹਨਾਂ ਨੂੰ ਚੁਣੋਗੇ ਤਾਂ ਕਿਸ ਆਧਾਰ ਤੇ ਚੁਣੋਗੇ?
ਜਿੱਥੋਂ ਤੱਕ ਸਵਾਲ ਪੈਦਾ ਹੁੰਦਾ ਹੈ ਕਿ ਐਮਪੀ ਦੇ ਇਲੈਕਸ਼ਨ ਆ ਰਹੇ ਆ ਤੇ ਉਹਦੇ ਵਿੱਚ ਜਿਹੜੇ ਬਾਹਰੋਂ ਲਿਆ ਲਿਆ ਕੇ ਐਮਪੀ ਜਿਹੜੇ ਆ ਉਹ ਖੜੇ ਕੀਤੇ ਜਾ ਰਹੇ ਆ, ਇਹ ਤਾਂ ਸਭ ਤੋਂ ਹੀ ਮਾੜੀ ਗੱਲ ਹੈਗੀ ਹੈ। ਇਹ ਨਿੰਦਣਯੋਗ ਗੱਲ ਹੈ ਕਿ ਸਾਡੇ ਇਲਾਕੇ ਦਾ ਬੰਦਾ ਜਿਹੜਾ ਹੋਵੇ, ਜਿਸ ਨੂੰ ਸਾਡੀਆਂ ਸਮੱਸਿਆਵਾਂ, ਪ੍ਰੋਬਲਮਸ ਦਾ ਪਤਾ ਹੋਵੇ। ਹੁਣ ਇਹ ਗੱਲ ਜਿਹੜੀ ਹੋਈ ਹੈ ਕਿ ਜਿਹੜੇ ਸਾਡੇ ਇਸ ਵੇਲੇ ਬੀਜੇਪੀ ਦੇ ਜਿਹੜੇ ਐਮਪੀ ਖੜਦੇ ਆ hans raj hans ਜੀ, ਪਹਿਲਾਂ ਇਹ ਪੂਰਬੀ ਦਿੱਲੀ ਉੱਥੇ ਖੜੇ ਆ ਤੇ ਉੱਥੋਂ ਜਿੱਤ ਕੇ ਜਦੋਂ ਉੱਥੋਂ ਉਹਨਾਂ ਨੂੰ ਸੀਟ ਨਹੀਂ ਦਿੱਤੀ ਗਈ ਤਾਂ ਉਹ ਇੱਥੇ ਆ ਗਏ। ਇਸੇ ਤਰ੍ਹਾਂ ਜਿਹਨੂੰ ਸੀਟ ਨਹੀਂ ਦਿੱਤੀ ਜਾਂਦੀ ਹੈ ਤਾਂ ਉਹ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀਆਂ ਦੇ ਵਿੱਚ ਜਿਹੜਾ ਉਹ ਚਲਾ ਜਾਂਦਾ। ਜਦੋਂ ਕਿ ਪਹਿਲਾਂ ਇਹ ਉੱਨੀ ਸੌ ਪਝੱਤਰ ਦੇ ਵਿੱਚ ਫਾਰਮੂਲਾ ਪਾਸ ਹੋਇਆ ਸੀਗਾ ਪਾਰਲੀਮੈਂਟ ਦੇ ਵਿੱਚ ਕਿ ਵਨ ਥਰਡ ਤੋਂ ਜ਼ਿਆਦਾ ਲੋਕ ਜਿਹੜੇ ਆ ਜਾਂ ਮੈਂਬਰ ਜਿਹੜੇ ਆ ਜਾਂ ਐਮਪੀ ਜਿਹੜੇ ਆ ਉਹ ਪਾਰਟੀ ਨੂੰ ਛੱਡ ਕੇ ਜਾ ਸਕਦੇ ਆ, ਪਰ ਹੁਣ ਉਸ ਨੂੰ ਵੀ ਜਿਹੜਾ ਹੈ ਬਿਲਕੁਲ ਮਲੀਆ ਮੇਟ ਕਰਤਾ ਕਿ ਇੱਕ ਇੱਕ ਐਮਪੀ ਜਾਂ ਇੱਕ ਇੱਕ ਐਮਐਲਏ ਜਿਹੜਾ ਹੈਗਾ ਉਹ ਪਾਰਟੀਆਂ ਨੂੰ ਛੱਡ ਕੇ ਜਾ ਰਿਹਾ। ਇਹਦਾ ਮਤਲਬ ਇਹ ਹੋਇਆ, ਜਿੱਥੇ ਇਹ ਕਹਿੰਦੇ ਆ ਕਿ ਵੋਟਰ ਨੂੰ ਜਿਹੜਾ ਉਹ ਸੇਲ ਕਰਦੇ ਆ, ਮੈਂ ਇਹ ਸਮਝਦਾ ਹੈਗਾ ਕਿ ਇਹ ਖੁਦ ਐਮਪੀ ਤੇ ਐਮਐਲਏ ਖੁਦ ਆਪ ਸੇਲ ਹੁੰਦੇ ਆ ਇੱਕ ਪਾਰਟੀ ਕੋਲੋਂ ਦੂਸਰੀ ਪਾਰਟੀ ਵਿੱਚ। ਹੁਣ ਜਮਾਂ ਹੀ ਇਹੋ ਜਿਹਾ ਜਿਹੜਾ ਉਹ ਸਰਗਰਮ ਹੋਇਆ ਪਿਆ ਇਹ ਕੰਮ ਕਿ ਪਾਰਟੀਆਂ ਛੱਡ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਜਾਣਾ, ਕਿ ਸਾਨੂੰ ਇੱਥੇ ਜਿਹੜਾ ਕੁਝ ਨਹੀਂ ਮਿਲਿਆ ਤੇ ਅਸੀਂ ਦੂਸਰੀ ਪਾਰਟੀ ਵਿੱਚ ਚਲੇ ਜਾਈਏ। ਜਾਂ ਇਹਨਾਂ ਨੇ ਜਿਹੜਾ ਅਹ, ਜਿਹੜੀਆਂ ਭ੍ਰਿਸ਼ਟਾਚਾਰੀਆਂ ਕੀਤੀਆਂ, ਉਸ ਤੋਂ ਬਚਣ ਵਾਸਤੇ ਵੀ ਇਹ ਜਿਹੜਾ ਹੈ ਉਹ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਵਿੱਚ ਚਲੇ ਜਾਂਦੇ ਹਨ। ਪਰੰਤੂ ਇਹ ਜ਼ਰੂਰੀ ਹੈ, ਵੋਟਰ ਨੂੰ ਇਹ ਸਮਝਣਾ ਚਾਹੀਦਾ ਔਰ ਵੋਟਰ ਨੂੰ ਇਹ ਸੂਝ-ਬੂਝ ਨਾਲ ਵੋਟ ਪਾਉਣੀ ਚਾਹੀਦੀ ਹੈਗੀ ਆ ਕਿ ਜਿਹੜੇ ਬੰਦੇ ਇਸ ਤਰ੍ਹਾਂ ਛੱਡ ਕੇ ਐਮਪੀ ਜਾਂ ਐਮਐਲਏ ਆ ਇੱਕ ਦੂਸਰੀ ਪਾਰਟੀ ਵਿੱਚ ਟਰਾਂਸਫਰ ਹੋ ਜਾਂਦੇ ਹੈਗੇ ਆ, ਉਹ ਸਾਡੇ ਵੋਟਰਾਂ ਨੂੰ ਹੀ ਵੇਚ ਕੇ ਜਿਹੜਾ ਹੈਗਾ ਦੂਸਰੀਆਂ ਪਾਰਟੀਆਂ ਹੋ ਜਾਂਦੇ। ਇਸ ਕਰਕੇ ਉਹਨਾਂ ਨੂੰ ਮੂੰਹ ਜਿਹੜਾ ਨਹੀਂ ਲਾਉਣਾ ਚਾਹੀਦਾ। ਸਾਨੂੰ ਐਮਪੀ ਜਾਂ ਐਮਐਲਏ ਜਿਹੜੇ ਚੰਗੇ ਤੇ ਸੂਝਵਾਨ ਪੜ੍ਹੇ ਲਿਖੇ ਦੇਖਣੇ ਚਾਹੀਦੇ ਹੈਗੇ ਆ, ਜਿਸ ਨਾਲ ਉਹ ਸਾਡੀਆਂ ਸਮੱਸਿਆਵਾਂ ਨੂੰ ਸਮਝ ਵੀ ਸਕਣ ਔਰ ਉਹਨਾਂ ਦਾ ਜਿਹੜਾ ਉਹ ਹੱਲ ਵੀ ਕਰ ਸਕਣ। ਤਾਂ ਮੈਂ ਇਹ ਜ਼ਰੂਰ ਕਹੂੰਗਾ ਇਹ ਗੱਲ ਕਿ ਸਾਨੂੰ ਜਿਹੜਾ ਹੈਗਾ ਉਹ ਪੜ੍ਹੇ ਲਿਖੇ ਐਮਪੀ ਜਾਂ ਐਮਐਲਏ ਜਿਹੜੇ ਹੋਣੇ ਚਾਹੀਦੇ ਆ, ਜਿਹੜੀਆਂ ਸਾਡੀਆਂ ਪ੍ਰੋਬਲਮ ਜਿਹੜਾ ਉਹ ਹੱਲ ਕਰ ਸਕਣ।
ਠੀਕ, ਤਾਂ ਇਹ ਸੀ ਫਰੀਦਕੋਟ ਦੇ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੇ ਅਹ, ਆਪਣੇ ਆਪਣੀ ਰਾਏ ਰੱਖੀ ਆ ਕਿ ਸਾਨੂੰ ਐਮਪੀ ਉਹ ਚਾਹੀਦਾ ਜੋ ਸੂਝਵਾਨ, ਪੜ੍ਹਿਆ ਲਿਖਿਆ ਤੇ ਅਹ, ਫਰੀਦਕੋਟ ਇਲਾਕੇ ਨਾਲ ਬਿਲੋਂਗ ਕਰਦਾ ਹੋਵੇ। ਪੈਰਾਸ਼ੂਟ ਵਾਲਾ ਅਹ, ਜਿਹੜਾ ਐਮਪੀ ਆ ਉਹ ਇਹ ਕਿਤੇ ਨਾ ਕਿਤੇ ਨਕਾਰ ਰਹੇ ਆ। ਹੁਣ ਅੱਗੇ ਆਉਣ ਵਾਲਾ ਟਾਈਮ ਦੇਖਣਾ ਇਹ ਹੋਏਗਾ ਕਿ ਦੂਸਰੀਆਂ ਪਾਰਟੀਆਂ ਕਿਸ ਤਰ੍ਹਾਂ ਦੇ ਕੈਂਡੀਡੇਟ ਉਤਾਰਦੀਆਂ ਹੈਗੀਆਂ ਤੇ ਇਹ ਕਿਸ ਤਰ੍ਹਾਂ ਲੋਕ ਉਹਨਾਂ ਨੂੰ ਦੇਖਦੇ ਆ। ਫਰੀਦਕੋਟ ਤੋਂ ਪ੍ਰੇਮ ਪਾਸੀ, Punjab Tak.